ਦਾ ਪਤਾ ਚੱਲਦਾ ਹੈ ਪਹਿਲੇ, ਫਿਰ ਅੱਗੇ ਜਿਵੇਂ ਉਹਦਾ ਖਾਣ ਪੀਣ ਸ਼ੁਰੂ ਹੁੰਦਾ ਹੈ। ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਦ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨਾ ਪੁੱਛੇ ਜਾਤ। ਇਹ ਜਿਹੜਾ ਕਾਮ ਅੱਧਾ ਪੜਾਅ ਹੈ ਸਾਡਾ, ਇੱਥੋਂ ਸ਼ੁਰੂ ਹੋਇਆ ਹੈ ਕਿ ਇਸਤਰੀ ਤੇ ਪੁਰਸ਼ ਦਾ ਮੇਲ। ਇੱਕ ਮੌਕਾ ਮਿਲਿਆ ਸੀ ਖਾਂਦਿਆਂ ਪੀਂਦਿਆਂ ਰਹਿੰਦਿਆਂ ਸਾਨੂੰ ਕਿ ਗੁਰੂ ਨਾਲ ਜੁੜ ਜਾਈਏ, ਤੇ ਜੇ ਮਨ ਉਦੋਂ ਨਹੀਂ ਜੁੜ ਸਕਿਆ, ਨਹੀਂ ਲੱਗ ਸਕਿਆ, ਤਾਂ ਫਿਰ ਇੱਕ ਤੈਨੂੰ ਹੋਰ ਅਵਸਰ ਮਿਲਿਆ ਹੈ ਜਦੋਂ ਤੇਰਾ ਗ੍ਰਸਤ ਜੀਵਨ ਸ਼ੁਰੂ ਹੋਣ ਜਾ ਰਿਹਾ ਸੀ। ਛੇਵੇਂ ਕਾਮ ਨਾ ਪੁੱਛੇ ਜਾਪ, ਸੱਤਵੇਂ ਸੰਝ ਕੀਆ ਕਰਵਾਸ। ਇੱਕ ਮੌਕਾ ਤੈਨੂੰ ਉਸ ਵੇਲੇ ਮਿਲ ਗਿਆ ਕਿ ਜੇ ਤੂੰ ਇਕੱਲਾ ਨਹੀਂ ਜਪ ਸਕਿਆ ਤੇ ਉਸ ਇਸਤਰੀ ਦਾ ਸਾਥ ਲੈ ਕੇ ਤੂੰ ਰੱਬ ਦਾ ਨਾਮ ਇੱਕ ਵਾਰ ਨਾਮ ਦਾ ਅਭਿਆਸ ਕਰ ਸਕੇ, ਜੀਵਨ ਨੂੰ ਸਫਲਾ ਬਣਾ ਸਕੇ। ਸਤਵਾਂ ਜਿਹੜਾ ਸੰਝ ਹੈ ਵਿਆਹ ਤੋਂ ਬਾਅਦ, ਅੱਠਵਾਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉਪੇ ਸਾਹਿਬ, ਦਸਵਾਂ ਦੱਦਾ ਹੋਆ ਸੁਆਹ। ਇਹ ਸਾਡਾ ਪੜਾਅ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨੇ ਇਹ ਦਰਸਾਇਆ ਹੈ ਕਿ ਜੇ ਉਹ ਮੌਕਾ ਖੁੰਝ ਗਿਆ ਹੈ ਤੇ ਇੱਕ ਮੌਕਾ ਤੂੰ ਇਕੱਲਾ ਸੰਗਤ ਨਹੀਂ ਕਰ ਪਾਇਆ, ਤਾਂ ਹੁਣ ਦੋ ਜਣੇ ਮਿਲ ਕੇ, ਇਸਤਰੀ ਤੇ ਮਰਦ, ਤੁਹਾਡਾ ਦੋਵਾਂ ਦਾ ਸਤਸੰਗ ਦਾ ਮੇਲ ਮਿਲਾਪ ਗੁਰੂ ਦੇ ਚਰਨਾਂ ਵਿੱਚ ਫਿਰ ਹੋ ਰਿਹਾ ਹੈ। ਚਾਰ ਲਾਵਾਂ ਤੋਂ ਭਾਵ ਹੈ ਕਿ ਤੁਸੀਂ ਗੁਰੂ ਦੇ ਸਾਹਮਣੇ ਆਪਣੇ ਮਨੌਤ, ਆਪਣੀਆਂ ਉਹ ਸਾਰੀਆਂ ਖੁਆਇਸ਼ਾਂ ਰੱਖ ਕੇ ਤੇ ਗੁਰੂ ਦੇ ਚਰਨ ਫੜਨ ਵੱਲ ਇੱਕ ਕਦਮ ਅੱਗੇ ਨੂੰ ਵਧਾ ਰਹੇ ਹੋ। ਬੱਚੇ ਹੋਏ, ਸਤਵੇਂ ਸੰਝ ਕੀਆ ਕਰਵਾਸ। ਪਿਆਰ ਆਪਣੀ ਜਗ੍ਹਾ ਰਹਿ ਗਿਆ, ਦੁਲਾਰ ਆਪਣੀ ਜਗ੍ਹਾ ਮਾਤਾ ਪਿਤਾ ਕੋਲ ਰਹਿ ਗਿਆ, ਤੇ ਜਿਹੜਾ ਤੇਰਾ ਪੜਾਅ ਸੀ ਅੱਗੇ ਸ਼ੁਰੂ ਹੋ ਗਿਆ। ਪਹਿਲਾਂ ਇਕੱਲਾ ਨਹੀਂ ਜਪ ਸਕਿਆ, ਹੁਣ ਦੋ ਮਿਲ ਗਏ, ਪਰ ਦੋ ਵੀ ਮਿਲੇ ਤੇ ਬਾਅਦ ਚ ਬੱਚੇ ਹੋਏ ਤੇ ਫਿਰ ਸਾਡੇ ਕੋਲ ਵਿਪਤਾ ਆ ਗਈ, ਜੰਜਾਲ ਵੱਧ ਗਏ, ਜਪਣ ਵਾਸਤੇ ਫਿਰ ਟਾਈਮ ਨਹੀਂ ਮਿਲਿਆ। ਇੱਕ ਪਿਤਾ ਸੀ ਜਿਹਦੇ ਨਾਲ ਮੈਂ ਲਾਡ ਲਡਾਉਂਦੀ ਸੀ, ਅੱਗੇ ਸਹੁਰਾ ਆ ਗਿਆ, ਮੈਨੂੰ ਉਹਦਾ ਸੁਭਾਅ ਸਮਝਦਿਆਂ ਹੀ, ਸੱਸ ਦਾ ਸੁਭਾਅ ਸਮਝਦਿਆਂ ਹੀ ਵੀਹ ਸਾਲ ਲੱਗ ਗਏ, ਫਿਰ ਸਮਾਂ ਫਿਰ ਨਿਕਲ ਗਿਆ। ਗੁਰੂ ਦੇ ਸਾਹਮਣੇ ਆ ਕੇ ਸਮਰਪਿਤ ਕਰਨ ਤੋਂ ਭਾਵ ਹੈ ਕਿ ਆਪਣੇ ਗ੍ਰਸਤ ਜੀਵਨ ਨੂੰ ਤਰਜੀਹ ਦੇਣਾ, ਆਪਣੇ ਗ੍ਰਸਤ ਜੀਵਨ ਦੀ ਜਾਚਨਾ ਵੱਲ ਧਿਆਨ ਦੇਣਾ ਕਿ ਸਾਡਾ ਜੀਵਨ ਅੱਜ ਤੋਂ ਇੱਕ ਨਵੇਂ ਕਦਮ ਵਿੱਚ ਸ਼ੁਰੂ ਹੋਇਆ ਹੈ।
ਤੇ ਇਹ ਗ੍ਰਸਤ ਗ੍ਰੰਥੀ ਸਾਹਿਬਾਨ, ਪੰਥ ਸਾਹਿਬਾਨ, ਜਿਤਨੇ ਵੀ ਗੁਰਦੁਆਰਾ ਸਾਹਿਬ ਹਨ, ਸਾਨੂੰ ਬਾਣੀ ਦਾ ਭਾਵ ਜ਼ਰੂਰ ਦੱਸਣਾ ਚਾਹੀਦਾ ਹੈ। ਇਹ ਮੇਰੀ ਬੇਨਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਖਾਲੀ ਪਾਠ ਪੜ੍ਹ ਲੈਣਾ, ਲਾਵਾਂ ਬੋਲ ਦੇਣੀਆਂ, ਕੀਰਤਨ ਕਰ ਲੈਣਾ ਕਾਫੀ ਨਹੀਂ ਹੈ। ਸਾਡੇ ਵਿੱਚ ਡਿਵੋਰਸ ਹੋ ਜਾਣਾ, ਤਕਰਾਰ ਹੋ ਜਾਣੀ, ਦੋ ਪਰਿਵਾਰਾਂ ਦਾ ਨਾ ਮੇਲ ਮਿਲਾਪ ਹੋਣਾ, ਬਾਣੀ ਦੀ ਵਿਚਾਰ ਤੋਂ ਅਧੂਰੇ। ਕਹੋ ਕਬੀਰ ਵਿਚਾਰੀ ਭਵ ਸਾਗਰ ਤਾਰ ਮੁਰਾਰੀ। ਜਿਹੜਾ ਵਿਚਾਰ ਕਰੇਗਾ, ਪੜ੍ਹ ਕੇ ਅਮਲ ਕਰੇਗਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਹਿ ਆਏਗਾ।
ਦਰਗਹਿ ਆਵੇ ਕੰਮ।
ਜੇ ਅਮਲ ਕਰਾਂਗੇ ਤੇ ਉਹ ਪੁੱਤਰੀ ਵੀ ਸਾਨੂੰ ਜਿਹੜੀ ਨੂੰਹ ਨਹੀਂ ਲੱਗੇਗੀ, ਉਹ ਸਾਡੇ ਘਰ ਦਾ ਜੀ ਤੇ ਇੱਕ ਸਾਡਾ ਅੰਗ ਲੱਗੇਗਾ, ਨਾ ਕਿ ਜਵਾਈ ਇੱਕ ਬੇਟਾ ਸਾਡੇ ਘਰ ਦੀ ਸ਼ਾਨ। ਜੇ ਸਾਨੂੰ ਬਾਣੀ ਦਾ ਗਿਆਨ ਹੈ, ਜੇ ਬਾਣੀ ਦਾ ਗਿਆਨ ਨਹੀਂ, ਸਿਰਫ ਪੜ੍ਹਨ ਤੱਕ ਸੀਮਤ ਹੈ, ਤਾਂ ਫਿਰ ਉਹ ਤਕਰਾਰ ਹੋਣਾ, ਉਹ ਕ੍ਰੋਧ ਹੋਣਾ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਉਹ ਆਪਣੇ ਆਪ ਹੀ ਆ ਜਾਏਗਾ, ਕਿਉਂਕਿ ਬਾਣੀ ਦਾ ਗਿਆਨ ਨਹੀਂ ਹੈ, ਪੜ੍ਹਨ ਤੱਕ ਸੀਮਤ ਹੈ। ਇਸੇ ਜੀਵਨ ਖਤਮ ਨਹੀਂ ਹੁੰਦਾ, ਇੱਥੋਂ ਸ਼ੁਰੂਆਤ ਹੋਈ ਹੈ। ਪਹਿਲਾਂ ਤਾਂ ਖਾਣ ਪੀਣ ਤੱਕ ਹੀ ਲੱਗੇ ਰਹੇ, ਪਰ ਹੁਣ ਜਿਹੜਾ ਜੀਵਨ ਜੁੜਿਆ ਹੈ ਇਹ ਮਿਲਾਪ ਨਾਲ ਤੇਰਾ ਪਰਮਾਤਮਾ ਦਾ ਤੇ ਤੇਰਾ ਆਤਮਾ ਦਾ ਮਿਲਾਪ ਹੋਣਾ ਹੈ, ਤੇ ਇਹਦੇ ਵਾਸਤੇ ਕੋਈ ਸਮਾਂ ਨਹੀਂ ਹੈ। ਬਿਹਾਗੜਾ ਰਾਗ ਵਿੱਚ ਗੁਰੂ ਨੇ ਲਿਖਿਆ ਹੈ, ਸਾ ਵੇਲਾ ਸੋ ਮੂਰਤ ਸਾ ਘੜੀ ਸੋ ਮੋਹਤ। ਮੋਹਤ ਵੀ ਸਮੇਂ ਨੂੰ ਕਿਹਾ ਗਿਆ। ਸਫਲ ਹੈ ਮੇਰੀ ਜਿੰਦੜੀਏ ਜਿਤ ਹਰ ਮੇਰਾ ਚਿਤ ਆਵੇ ਰਾਮ। ਜਿਸ ਵੇਲੇ ਵੀ ਤੁਹਾਨੂੰ ਪਰਮਾਤਮਾ ਚੇਤੇ ਆ ਗਿਆ, ਸਮਝੋ ਉਹੀ ਦਿਨ ਘੜੀ ਸੁਹਾਵਣੀ ਹੈ। ਪਰਮਾਤਮਾ ਦੇ ਵਿੱਚ ਲਿਵ ਜੁੜ ਜਾਏ, ਉਹੀ ਸਮਾਂ ਸੁਹਾਵਣਾ ਹੈ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕਰ ਨੇੜ ਨਾ ਆਵੇ। ਜਿਹਨੇ ਚਿਤਾਰਿਆ ਹੈ, ਵਸਾਇਆ ਹੈ, ਉਸੇ ਦਾ ਹੀ ਜਨਮ ਸਫਲਾ ਹੋਇਆ ਹੈ। ਬਾਕੀ ਸੁਣਨ ਵਾਲੇ ਬਥੇਰੇ ਹਨ, ਬੋਲਣ ਵਾਲੇ ਬਹੁਤ ਹਨ, ਪੜ੍ਹਨ ਵਾਲੇ ਅਣਗਿਣਤ ਹਨ, ਪਰ ਵਸਾਉਣ ਵਾਲੇ ਪ੍ਰਭੂ ਦੇ ਨਾਲ ਇੱਕ ਮਿੱਕ ਹੋਣ ਵਾਲੇ ਬਹੁਤ ਘੱਟ ਹਨ। ਜੀਵਨ ਦਾ ਮਤਲਬ ਗਹਿਰਾਈ ਹੈ, ਨਾ ਕਿ ਜੋ ਅਸੀਂ ਇਹ ਅਡੰਬਰ ਸਾਰੇ, ਇਹ ਸਾਰਾ ਕਰਮ ਕਾਂਡ ਹੈ। ਜਿਤਨੀ ਮਿਲਣੀ ਹੈ, ਪੈਲਸ ਵਿੱਚ ਜਾਣ ਦੀ ਤਿਆਰੀ ਹੈ, ਉੱਥੇ ਸਭ ਇਹ ਇੱਕ ਧੰਦਾ ਹੈ। ਜੀਵਨ ਹੈ ਸਫਲ ਨਰੋਲ ਜਿਹੜੀ ਗੁਰੂ ਦੀ ਬਾਣੀ ਤੇ ਬਾਣੀ ਦੀ ਵਿਚਾਰ ਤੋਂ ਬਾਅਦ ਬਾਕੀ ਸਾਡਾ ਖਾਣ ਪੀਣ ਦਾ ਇਹ ਸਾਰਾ ਮੇਲ ਮਿਲਾਪ ਸਾਰਾ ਅਸੀਂ ਆਪ ਹੀ ਬਣਾਇਆ ਹੈ। ਗੁਰੂ ਵੱਲੋਂ ਕੋਈ ਹਦਾਇਤ ਨਹੀਂ ਹੈ ਕਿ ਤੁਸੀਂ ਇਸ ਤਰ੍ਹਾਂ ਬੈਠਣਾ ਹੈ, ਇਸ ਤਰ੍ਹਾਂ ਖੜੇ ਹੋਣਾ ਹੈ, ਪੈਲੇਸ ਵਿੱਚ ਜਾਣਾ ਹੈ, ਮਿਲਣੀ ਕਰਨੀ ਹੈ। ਗੁਰੂ ਦੀ ਬਾਣੀ ਨਹੀਂ ਕਹਿੰਦੀ ਕਿਸੇ ਨੂੰ ਕੁਛ। ਕਹਿੰਦੀ ਹੈ ਕਿ ਜੇ ਤੇਰਾ ਅੱਜ ਮਨ ਜਾਗਿਆ ਨਾ, ਹੁਣ ਜਾਗਿਆ ਤੇ ਹੁਣੇ ਸਵੇਰਾ।
ਭਾਈ ਸਾਹਿਬ ਨੇ ਪੜ੍ਹਿਆ, ਉਸਤਤ ਨਿੰਦਾ ਨਾਨਕ ਜੀ ਮੈਂ ਸਾਰੀਆਂ ਹੀ ਛੱਡ ਕੇ ਹੱਬ ਵਿੱਚ ਆਈ, ਛੋੜਿਆ ਹੱਬ ਕੁਝ ਤਿਆਗੀ, ਹੱਬੇ ਸਾਖ ਕੁੜਾਵੇ ਡਿੱਠੇ, ਤਉ ਪੱਲੇ ਟੰਡੇ ਲਾਗੀ। ਹੁਣ ਮੈਂ ਪਿਛਲੇ ਸਾਰੇ ਸਾਖ ਛੱਡ ਕੇ ਤੇ ਤੇਰੇ ਚਰਨਾਂ ਦਾ ਓਟ ਆਸਰਾ ਲੈ ਕੇ ਪਰਮਾਤਮਾ ਇੱਕ ਵਾਰੀ ਫਿਰ ਜੀਵਨ ਜੀਣ ਦੀ ਤਿਆਰੀ ਕਰ ਰਹੀ ਹਾਂ, ਜਿਹੜਾ ਮੈਨੂੰ ਪਿੱਛੇ ਨਹੀਂ ਮਿਲ ਪਾਇਆ। ਹਰ ਘਰ ਦੇ ਵਿੱਚ ਇਹੀ ਇੱਕ ਮਸਲਾ ਹੈ ਜਿਹੜਾ ਅਸੀਂ ਹੱਲ ਨਹੀਂ ਕਰ ਪਾਉਂਦੇ। ਇਹੀ ਇੱਕ ਸਾਡਾ ਇੱਕ ਸਟੈਪ ਜਿਹੜਾ ਅਸੀਂ ਗਾਂਹ ਨਹੀਂ ਜਾਂਦੇ ਹੈਗੇ ਕਿ ਉੱਥੇ ਨਹੀਂ ਮਿਲਿਆ ਤੇ ਇੱਥੇ, ਤੇ ਜੇ ਹੁਣ ਮਿਲ ਜਾਏ ਤੇ ਸਾਡਾ ਪਿਛਲਾ ਸਮਾਂ ਵੀ ਘੱਟ ਤੋਂ ਘੱਟ ਗੁਰੂ ਦੇ ਚਰਨਾਂ 'ਚ ਜੁੜ ਜਾਏ। ਏਕ ਕਰੀ ਆਦਿ ਕਰੀ ਆਦਿ ਹੋਤੇ ਆਦ, ਭਗਤਨ ਸੇਤੀ ਗੋਸ਼ਟੇ। ਭਗਤਨ ਮਤਲਬ ਗੁਰੂ, ਜੋ ਕੀਨੋ ਸੋ ਲਾਭ, ਜਿਹਨੇ ਲਾਭ ਲੈ ਲਿਆ, ਮੰਨ ਲਿਆ, ਉਹਦਾ ਜੀਵਨ ਸਫਲ ਹੈ। ਪਿਆਰਿਓ, ਬਾਣੀ ਤਾਂ ਹਰ ਕੋਈ ਪੜ੍ਹਦਾ ਹੈ, ਪਰ ਬਾਣੀ ਨੂੰ ਜਾਣਨ ਵਾਲੇ ਘੱਟ ਹਨ। ਲਾਵਾਂ ਹਰ ਕੋਈ ਪੜ੍ਹ ਲੈਂਦਾ ਹੈ, ਸੌਖਾ ਹੈਗਾ, ਪਰ ਬਾਣੀ ਦੇ ਉੱਤੇ ਟਿਕ ਕੇ ਲਾਵਾਂ ਦੀ ਵਿਚਾਰ ਕਰ ਲੈਣੀ ਕਿ ਲਾਵਾਂ ਕੀ ਹਨ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੀ ਹਰ ਪਾਇਆ। ਵਿਆਹ ਤੇ ਹੋਇਆ ਪਰ ਮੈਂ ਗੁਰਮੁਖੀ ਕੀ ਪਾਇਆ ਹੈ। ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ। ਸੱਚੇ ਨਾਲ ਮਿਲਣ ਜਾ ਰਹੇ ਹਾਂ, ਨਾ ਕਿ ਕੋਈ ਸਾਡਾ ਹੋਰ ਕਿਸੇ ਨਾਲ ਮਿਲਾਪ ਹੋ ਰਿਹਾ ਹੈ। ਇਹੀ ਮਾਂ-ਬਾਪ ਦੀ ਵੀ ਇੱਕ ਪਿਆਰਿਓ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ, ਜੇ ਕੋਈ ਨਿਭਾਉਂਦਾ ਨਹੀਂ। ਅੱਜ ਤੱਕ ਮੈਂ ਦੇਖਿਆ ਹੈ ਮਾਂ-ਬਾਪ ਵੀ ਬੱਚੇ ਨੂੰ ਤੋਰ ਦਿੰਦੇ ਹਨ ਕਿ ਬੱਚਾ ਜਾਓ, ਤੇਰਾ ਵਿਆਹ ਹੋਇਆ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲੀ ਜਿਹੜੀ ਗੱਲ ਹੈ ਉਹ ਗੁਰੂ ਨਾਨਕ ਦੀ ਬਹੁਤ ਵੱਡੀ ਵਡਿਆਈ ਹੈ, ਬਹੁਤ ਵੱਡਾ ਫਲਸਫਾ ਹੈ, ਛੋਟਾ ਨਹੀਂ। ਮਾਰਗ ਦਰਸਾਉਂਦਿਆਂ ਦਰਸਾਉਂਦਿਆਂ ਉਮਰ ਲੱਗ ਜਾਂਦੀ ਹੈ, ਪਰ ਜੇ ਕਿਧਰੇ ਮਾਂ-ਬਾਪ ਆਪਣੀ ਬੱਚੀ ਨੂੰ, ਆਪਣੇ ਬੱਚੇ ਨੂੰ ਸਿੱਖਿਆ ਰੂਪੀ ਗਿਆਨ ਦੇ ਕੇ ਉਹਦੀ ਝੋਲੀ 'ਚ ਪਾ ਕੇ ਤੋਰਨ, ਤੇ ਨਾ ਸਾਨੂੰ ਦਾਜ ਦਹੇਜ ਦੀ ਲੋੜ ਹੈ, ਨਾ ਸਾਨੂੰ ਪੈਸਿਆਂ ਦੀ ਲੋੜ ਹੈ, ਨਾ ਸਾਨੂੰ ਸੋਹਣੇ ਕੱਪੜੇ ਸੋਹਣੀਆਂ ਗੱਡੀਆਂ ਦੀ ਲੋੜ ਹੈ। ਉਹ ਸਾਰਾ ਪੈਸਾ, ਉਹ ਸਾਰੀ ਵਡਿਆਈ ਤੁਹਾਡੀ ਝੋਲੀ 'ਚ ਆਪਣੇ ਆਪ ਪੈ ਜਾਏਗੀ। ਦੋ ਜਿਹੜੇ ਰਾਜੀ ਨੇ ਤੇ ਫਿਰ ਵਿਚਕਾਰ ਕਿਸੇ ਰਿਸ਼ਤੇਦਾਰ ਦੀ ਲੋੜ ਨਹੀਂ। ਇਹੀ ਸੰਗਤ ਹੈ ਸਭ ਤੋਂ ਵੱਡੀ, ਜਿਹੜੀ ਗੁਰੂ ਨਾਨਕ ਦੇ ਮਾਰਗ ਨੇ ਦਰਸਾਈ ਸੀ, ਪਰ ਪੰਥ ਵੀ ਨਹੀਂ ਦੱਸ ਪਾਇਆ ਕਿ ਗੁਰੂ ਨਾਨਕ ਦਾ ਮਾਰਗ ਹੈ ਕੀ ਸੀ। ਪੰਥ ਨੂੰ ਵੀ ਨਹੀਂ ਇਹ ਪਤਾ ਕਿ ਗੁਰੂ ਨਾਨਕ ਕੀ ਕਰਦਾ ਸੀ। ਕਹਾਣੀਆਂ ਬਣਾਉਣ ਵਾਲੇ ਬਹੁਤ, ਪਰ ਸੱਚ ਦੇ ਮਾਰਗ ਤੇ ਚੱਲਣ ਵਾਲੇ ਵਿਰਲੇ ਨੇ। ਅਬਿਨਾਸੀ ਭਾਈ ਸਾਹਿਬ ਨੇ ਪੜ੍ਹਿਆ, ਪਹਿਲਾ ਹੁਕਮਨਾਮਾ ਲਿਆ, ਅਬਿਨਾਸੀ ਜੀਵਨ ਕੋ ਜੀਵਨ ਕੋ ਦਾਤਾ ਸਿਮਰਤ ਸਭ ਮਲ ਖੋਈ। ਅਬਿਨਾਸੀ ਪੁਰਖ ਨੂੰ ਜੇ ਪਾਉਣ ਦਾ ਯਤਨ ਕਰਾਂਗੇ ਤੇ ਸਿਮਰਦਿਆਂ ਸਿਮਰਦਿਆਂ ਸਾਡੀ ਸਾਰੀ ਮੈਲ ਨਿਕਲ ਜਾਏਗੀ। ਗੁਣਾਂ ਦਾ ਖਜ਼ਾਨਾ ਸਾਡੇ ਕੋਲ ਆ ਜਾਏ। ਗੁਣ ਨਿਧਾਨ ਭਗਤਨ ਕੋ ਬਰਤਨ। ਭਗਤ ਆਪਣੇ ਆਪ ਬਣ ਜਾਂਦਾ ਹੈ ਜਦ ਤੱਕ ਉਹ ਗੁਣਾਂ ਦੀ ਖਜ਼ਾਨਾ ਦੀ ਭਾਲ ਨਹੀਂ ਕਰਦਾ। ਗੁਣ ਨਿਧਾਨ ਭਗਤਨ ਕੋ ਬਰਤਨ ਵਿਰਲਾ ਪਾਵੇ। ਵਿਰਲਿਆਂ ਦੇ ਹੱਥ ਇਹ ਜਿਹੜੀ ਮੱਤ, ਇਹ ਗੁਣ ਆਏ ਹਨ, ਜਿਨ੍ਹਾਂ ਵਿੱਚ ਗੁਰੂ ਭਗਤ ਸਿੱਖ ਇਤਿਹਾਸ ਦੇ ਜਿਹੜੇ ਮੇਨ ਆਗੂ ਨੇ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੇ ਸਾਨੂੰ ਮਾਰਗ ਸਿਖਾਇਆ ਹੈ, ਇਹ ਉਹਨਾਂ ਦੀ ਕਾਰ ਹੈ। ਆਓ ਬੜੇ ਪਿਆਰ ਨਾਲ ਦੋ ਪਰਿਵਾਰਾਂ ਨੂੰ ਅਸੀਸਾਂ ਦਿੰਦੇ ਹੋਏ, ਵਧਾਈਆਂ ਦਿੰਦੇ ਹੋਏ, ਇਤਨਾ ਜੇ ਸਮਝ ਲਈਏ ਕਿ ਇਹ ਸਾਡਾ ਜੀਵਨ ਸਵਾਸ ਸਵਾਸ ਗੁਰੂ ਦੇ ਲੇਖੇ ਲਾਉਣਾ ਹੈ, ਤਾਂ ਸਾਡੀ ਹਰ ਘੜੀ ਸ਼ੁਭ ਨਿਕਲੇਗੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ ਪਿਆਰਿਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।